ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਚੜ੍ਹਦੀ ਕਲਾ, ਬਾਬਾ ਚੜ੍ਹਦੀ ਕਲਾ ਵਿੱਚ ਹੀ ਰੱਖੇ। ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਤੱਲਣ, ਜਿਹਨੂੰ ਜਹਾਜ਼ਾਂ ਵਾਲੇ ਗੁਰਦੁਆਰਾ ਸਾਹਿਬ ਜੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਚਲੋ, ਰਸਤੇ ਦੀ ਥੋੜ੍ਹੀ ਜਰਨੀ ਹੋਊਗੀ, ਵਿੱਚ ਗੱਲਾਂ ਬਾਤਾਂ ਵੀ ਕਰਾਂਗੇ। ਚਲੋ ਚਲੀਏ, ਆ ਜਾਓ। ਹਾਂਜੀ, ਕਰ ਲਿਆ ਆਪਾਂ ਟੋਲ ਟੈਕਸ ਪਾਰ। ਹੁਣ ਇੱਕ ਵਾਰੀ ਪਹਿਲਾਂ ਇਹਦਾ ਟੈਂਕ ਫੁੱਲ ਕਰਾਵਾਂਗੇ ਤੇਲ ਨਾਲ, ਫੇਰ ਅਗਾਂਹ ਦੀ ਜਰਨੀ ਜਾਊਗੀ। ਰੀਤ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਤੱਲਣ ਸਾਹਿਬ ਗੁਰਦੁਆਰਾ ਸਾਹਿਬ।
ਹਾਂਜੀ, ਆ ਗਏ ਆ ਪਿੰਡ ਤੱਲਣ, ਜਲੰਧਰ। ਤੇ ਬਸ ਥੋੜ੍ਹੀ ਦੂਰ ਹੀ ਰਹਿ ਗਿਆ ਗੁਰਦੁਆਰਾ ਸਾਹਿਬ। ਦੇਖੋ ਰਸਤਾ। ਘੰਟਾ ਭਉ
ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਕਾਰ। ਨਾਨਕ ਨਦਰੀ ਨਦਰ ਨਿਹਾਲ ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਸਗਲ ਜਗਤ
ਆਇਆ ਗਏ
ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ।
ਵਾਹਿਗੁਰੂ।
ਮੁਕਤ ਕਰੇ ਸੰਸਾਰ। ਨਾਨਕ ਤਿਸ ਜਨ ਕੋ। ਸ੍ਰੀ ਵਾਹਿਗੁਰੂ ਸਾਹਿਬ ਜੀ।